ਦੋਸਤੋ, ਅੱਜ ਸਾਡੇ ਕੋਲ ਭਾਰਤ ਸਰਕਾਰ ਦੀ ਇੱਕ ਟੀਮ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਆ ਰਹੀ ਹੈ ਗੱਲਬਾਤ ਕਰਨ ਲਈ ਕਿਸਾਨਾਂ ਦੇ ਨਾਲ, ਜਿਹੜੇ ਅੰਦੋਲਨਕਾਰੀ ਲੋਕ ਅੰਦੋਲਨ ਕਰਨ ਜਾ ਰਹੇ ਸੀ, ਉਹਨਾਂ ਨਾਲ ਗੱਲਬਾਤ ਹੋ ਰਹੀ ਹੈ। ਸਾਡੀ ਪੰਜਾਬ ਦੀ ਗਵਰਨਮੈਂਟ ਵੱਲੋਂ ਸਾਨੂੰ ਇੱਕ ਲੈਟਰ ਮਿਲਿਆ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਿਆ ਗੱਲਬਾਤ ਕਰਵਾਉਣ ਦਾ, ਔਰ ਅਸੀਂ ਇੱਥੋਂ ਹੁਣ ਜਾਵਾਂਗੇ। ਸਾਡੀ ਤਿਆਰੀ ਹੋ ਚੁੱਕੀ ਹੈ। ਦੋਨੇ ਫੋਰਮ, ਐਸਕੇਐਮ ਨਾਨ ਪੋਲੀਟੀਕਲ ਅਤੇ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਦੀ ਮੀਟਿੰਗ ਕਰਕੇ ਅਸੀਂ ਜਾਵਾਂਗੇ ਸਰਕਾਰ ਨਾਲ ਗੱਲਬਾਤ ਕਰਨ ਦੇ ਲਈ। ਅਸੀਂ ਆਪਦਾ ਸਾਡਾ ਮੰਗ ਪੱਤਰ ਜਾ ਚੁੱਕਿਆ ਸਰਕਾਰ ਕੋਲੇ, ਔਰ ਇੱਕ ਇੱਕ ਮੰਗ ਦੇ ਉੱਤੇ ਅਸੀਂ ਪੂਰੇ ਠੋਸ ਤਰੀਕੇ ਦੇ ਨਾਲ ਆਪਦੀ ਗੱਲ ਰੱਖਾਂਗੇ ਸਰਕਾਰ ਦੇ ਸਾਹਮਣੇ। ਜਿਹੜੇ ਵੀ ਮੰਤਰੀ ਸਾਹਿਬਾਨ ਉੱਥੇ ਸਾਡੇ ਨਾਲ ਗੱਲਬਾਤ ਕਰਨ ਲਈ ਆਉਂਦੇ ਆ, ਉਹਨਾਂ ਦੀ ਤਸੱਲੀ ਕਰਾਵਾਂਗੇ, ਕਿਉਂਕਿ ਸਾਰੇ ਇਹ ਜਿਹੜੀਆਂ ਮੰਗਾਂ ਨੇ, ਉਹਨਾਂ ਦੇ ਵਾਅਦੇ ਨੇ ਸਾਡੇ ਨਾਲ ਕੀਤੇ ਹੋਏ। ਵੱਖਰੀ ਮੰਗ ਅਸੀਂ ਕੋਈ ਨਹੀਂ ਲੈ ਕੇ ਜਾ ਰਹੇ, ਉਹ ਵਾਅਦੇ ਪੂਰੇ ਕਰਵਾਉਣ ਦੀ ਗੱਲ ਹੈ। ਲੇਕਿਨ ਇਹ ਜ਼ਰੂਰ ਹੈ ਗੱਲ ਕਿ ਜੇਕਰ ਸਰਕਾਰ ਅੱਜ ਹਜੇ ਵੀ ਟਾਲ ਮਟੋਲ ਦੀ ਨੀਤੀ 'ਚ ਹੋਵੇ, ਤਾਂ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਅੰਦੋਲਨਕਾਰੀ ਲੋਕ ਅੰਦੋਲਨ ਦੇ ਰਾਹ ਤੇ ਤੁਰ ਚੁੱਕੇ ਨੇ। ਇਸ ਅੰਦੋਲਨ ਨੂੰ ਪੂਰੀ ਮਜ਼ਬੂਤੀ ਦੇ ਨਾਲ ਲੜਨ ਦੇ ਲਈ ਪਿੰਡਾਂ 'ਚੋਂ ਤਿਆਰੀਆਂ ਹੋ ਚੁੱਕੀਆਂ। ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਤੇਰਾਂ ਤਰੀਕ ਜਿਹੜੀ ਦਿੱਤੀ ਹੋਈ ਹੈ, ਉਹਦੇ ਤੋਂ ਪਿੱਛੇ ਹਟਣ ਦੀ, ਜੇਕਰ ਸਾਡੀਆਂ ਮੰਗਾਂ ਨੂੰ ਰੋਲਣ ਦੀ ਕੋਸ਼ਿਸ਼ ਕਰੇ ਕੋਈ, ਤਾਂ ਇੱਕ ਰਤੀ ਭਰ ਵੀ ਗੁੰਜਾਇਸ਼ ਨਹੀਂ ਕਿ ਉਹਦੇ ਤੋਂ ਕੋਈ ਢਿੱਲ ਮੱਠ ਹੋ ਸਕਦੀ ਹੈ। ਲੋਕ ਪੂਰੀ ਤਰ੍ਹਾਂ ਅੰਦੋਲਨ ਦੇ ਰਾਹ ਤੇ ਤੁਰੇ ਹੋਏ ਨੇ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਇਸ ਮੀਟਿੰਗ ਦਾ ਮਤਲਬ ਇਹ ਨਾ ਸਮਝ ਲਿਓ ਕਿ ਸ਼ਾਇਦ ਮੀਟਿੰਗ ਹੋਣ ਲੱਗੀ ਹੈ, ਸ਼ਾਇਦ ਮਸਲੇ ਦਾ ਹੱਲ ਹੋ ਜਾਏ। ਜੇ ਮਸਲੇ ਦਾ ਹੱਲ ਹੋਏਗਾ, ਉਹ ਸਾਰਿਆਂ ਦੇ ਸਾਹਮਣੇ ਆ ਜਾਣਾ, ਨਹੀਂ ਤਾਂ ਆਪਣੀਆਂ ਤਿਆਰੀਆਂ ਮਜ਼ਬੂਤ ਰੱਖੋ, ਤਿਆਰੀਆਂ ਪਹਿਲਾਂ ਨਾਲੋਂ ਵੀ ਤੇਜ਼ ਕਰੋ। ਤੁਹਾਡੇ ਤੁਹਾਡੀਆਂ ਤਿਆਰੀਆਂ ਦਾ ਦਬਾਅ ਸਰਕਾਰ ਤੇ ਬਣਿਆ ਹੋਇਆ, ਤਾਂ ਹੀ ਸਰਕਾਰ ਗੱਲਬਾਤ ਲਈ ਇਸ ਰਾਹ ਤੇ ਤੁਰੀ ਹੈ। ਤੁਹਾਨੂੰ ਸਾਰਿਆਂ ਨੂੰ ਮੇਰੀ ਫੇਰ ਅਪੀਲ ਹੈ ਕਿ ਮਜ਼ਬੂਤੀ ਕਾਇਮ ਰੱਖੋ, ਟੱਕਰ ਲਵਾਂਗੇ, ਦੇਖਦੇ ਹਾਂ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।